ਜ਼ਿਲ੍ਹਾ ਨਵਾਂਸ਼ਹਿਰ ਵਿੱਚ ਪੰਚਾਇਤੀ ਜਿਮਨੀ ਚੋਣਾਂ, ਇੱਕ ਸਰਪੰਚ ਅਤੇ ਬੱਤੀ ਪੰਚਾਂ ਦੀਆਂ ਅਸਾਮੀਆਂ ਲਈ ਰਾਜ ਚੋਣ ਕਮਿਸ਼ਨ ਵੱਲੋਂ ਜਾਰੀ ਨਿਰਦੇਸ਼ਾਂ ਅਨੁਸਾਰ ਸਤਾਈ ਜੁਲਾਈ ਨੂੰ ਵੋਟਾਂ ਪੈਣੀਆਂ ਨਿਰਧਾਰਿਤ ਕੀਤੀਆਂ ਗਈਆਂ ਹਨ, ਜਿਸ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਅਤੇ ਪ੍ਰਬੰਧਾਂ ਨੂੰ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ। ਵਧੀਕ ਡਿਪਟੀ ਕਮਿਸ਼ਨਰ ਕਮ ਵਧੀਕ ਜ਼ਿਲ੍ਹਾ ਚੋਣ ਅਫਸਰ ਅਵਨੀਤ ਕੌਰ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਸਰਪੰਚ ਦੀ ਅਸਾਮੀ ਅਤੇ ਬੱਤੀ ਪੰਚਾਂ ਦੀਆਂ ਅਸਾਮੀਆਂ ਲਈ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਕੀਤੀ ਜਾ ਚੁੱਕੀ ਹੈ। ਉਨ੍ਹਾਂ ਦੱਸਿਆ ਕਿ ਭਾਨੇਵਾਲ ਵਿਖੇ ਪੰਚ ਦੀ ਅਸਾਮੀ ਲਈ ਕੋਈ ਨਾਮਜ਼ਦਗੀ ਪੱਤਰ ਪ੍ਰਾਪਤ ਨਹੀਂ ਹੋਇਆ, ਜਿਸ ਦੇ ਸਿੱਟੇ ਵਜੋਂ ਹੁਣ ਤੇਤੀ ਥਾਵਾਂ ਤੇ ਸਰਬਸੰਮਤੀ ਉਪਰੰਤ ਛੇ ਥਾਵਾਂ ਤੇ ਵੋਟਾਂ ਪੈਣਗੀਆਂ। ਉਨ੍ਹਾਂ ਵਿੱਚ ਨਵਾਂਸ਼ਹਿਰ ਬਲਾਕ ਦੇ ਪਿੰਡ ਕਰਿਆਮ, ਦੁਰਗਾਪੁਰ, ਬਲਾਚੌਰ ਬਲਾਕ ਦੇ ਪਿੰਡ ਦੁੱਗਰੀ ਬੇਟ, ਨਿਊ ਮਝੋਟ, ਬੰਗਾ ਬਲਾਕ ਦੇ ਪਿੰਡ ਲਧਾਣਾ ਛਿੱਕਾ ਅਤੇ ਘੁੰਮਣਾ ਸ਼ਾਮਲ ਹਨ।
ਜੀ, ਸਤਾਈ ਤਰੀਕ ਨੂੰ ਜੋ ਵੈਕੈਂਸੀ ਸੀਗੀ ਜੀ, ਚਾਲੀ ਸੀਟਾਂ ਵੈਕੈਂਟ ਸੀਗੀਆਂ, ਉਨਤਾਲੀ ਪੰਚ ਤੇ ਇੱਕ ਸਰਪੰਚ। ਉਹਦੇ ਲਈ ਜੋ ਨੋਮੀਨੇਸ਼ਨ ਪ੍ਰਕਿਰਿਆ ਚੱਲੀ ਸੀਗੀ, ਉਹਦੇ ਦੌਰਾਨ ਬੱਤੀ ਪੰਚਾਂ ਤੇ ਇੱਕ ਸਰਪੰਚ ਦੀ ਵੈਕੈਂਟ ਸੀਟ ਲਈ ਸਰਬਸੰਮਤੀ ਹੋ ਗਈ ਹੈ ਤੇ ਇੱਕ ਜਗ੍ਹਾ ਤੇ ਕੋਈ ਨੋਮੀਨੇਸ਼ਨ ਨਹੀਂ ਆਇਆ। ਇਸ ਤਰ੍ਹਾਂ ਹੁਣ ਕੁੱਲ ਛੇ ਪੰਚਾਂ ਦੀ ਵੈਕੈਂਟ ਸੀਟ ਤੇ ਸਤਾਈ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ।
ਤਿਆਰੀ ਪੂਰੀ ਕਰ ਲਈ ਜੀ ਮੈਮ? ਰਿਹਰਸਲ ਕਦੋਂ ਹੋਣੀ ਮੈਡਮ, ਕਿਸ ਤਰ੍ਹਾਂ ਸਾਰਾ ਕੁਛ?
ਇਹ ਜੋ ਇਲੈਕਸ਼ਨ ਕਰਾਈ ਜਾ ਰਹੀ ਹੈ ਜੀ, ਇਹਦੇ ਲਈ ਪੂਰੀ ਤਿਆਰੀ ਹੋ ਚੁੱਕੀ ਹੈਗੀ ਹੈ। ਪੋਲਿੰਗ ਸਟਾਫ ਤਾਇਨਾਤ ਕਰ ਦਿੱਤਾ ਗਿਆ ਹੈ ਤੇ ਇੱਕ ਪਹਿਲੀ ਰਿਹਰਸਲ ਉਹਨਾਂ ਦੀ ਕਰਵਾਈ ਵੀ ਜਾ ਚੁੱਕੀ ਹੈ ਤੇ ਬਾਕੀ ਹਰ ਤਰ੍ਹਾਂ ਦੇ ਪ੍ਰਬੰਧ, ਇਨਕਲੂਡਿੰਗ ਸੁਰੱਖਿਆ ਦੇ ਪ੍ਰਬੰਧ, ਸਾਰੀ ਤਿਆਰੀ ਪੂਰੀ ਕਰ ਲਈ ਹੈ।
ਅ, ਗਿਣਤੀ ਮੈਮ ਉਸੇ ਦਿਨ ਸ਼ਾਮ ਨੂੰ ਹੋਣੀ?
ਜੀ ਬਿਲਕੁਲ, ਉਸੇ ਦਿਨ ਮੌਕੇ ਤੇ ਗਿਣਤੀ।
ਮੌਕੇ ਤੇ ਹੀ?